ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਜੇਕਰ ਤੁਸੀਂ ਅੱਜ ਸ਼ਾਮ ਦੇ ਸਮੇਂ ਇਹ ਚਾਰ ਕੰਮ ਕਰ ਲੈਂਦੇ ਹੋ ਤਾਂ ਤੁਹਾਡੀ ਤਰੱਕੀ ਵੇਖ ਕੇ ਦੁਨੀਆ ਹੈਰਾਨ ਰਹਿ ਜਾਵੇਗੀ। ਸੋ ਇਸ ਬਾਰੇ ਵਿਚਾਰ ਸਾਂਝੇ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਗੁਰੂ ਅਰਜਨ ਪਾਤਸ਼ਾਹ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ, ਜੇਕਰ ਅੱਜ ਸ਼ਾਮ ਦੇ ਸਮੇਂ ਤੁਸੀਂ ਆਪਣੇ ਘਰ ਦੇ ਵਿੱਚ ਇਹ ਚਾਰ ਕੰਮ ਕਰ ਲੈਂਦੇ ਹੋ, ਘਰ ਦੀ ਬਰਕਤ, ਘਰ ਦੀ ਸੁੱਖ ਸ਼ਾਂਤੀ ਦਿਨੋਂ ਦਿਨ ਵੱਧਦੀ ਹੀ ਜਾਵੇਗੀ। ਸਾਡੇ ਘਰ ਦੀ ਤਰੱਕੀ ਵਿੱਚ ਵਾਧਾ ਹੋ ਜਾਵੇਗਾ। ਤੇ ਫਿਰ ਉਹ ਕਿਹੜੇ ਚਾਰ ਕੰਮ ਹਨ ਜਿਨ੍ਹਾਂ ਦੇ ਬਾਰੇ ਅਸੀਂ ਤੁਹਾਡੇ ਨਾਲ ਵਿਚਾਰ ਸਾਂਝੇ ਕਰਨ ਵਾਲੇ ਹਾਂ। ਇਸ ਲਈ ਸਾਧ ਸੰਗਤ ਜੀ, ਵੀਡੀਓ ਨੂੰ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ ਜੀ, ਕਿਉਂਕਿ ਅੱਧੀ ਤੇ ਅਧੂਰੀ ਗੱਲ ਕਦੇ ਵੀ ਸਮਝ ਨਹੀਂ ਆਉਂਦੀ। ਵੇਖੋ ਸਾਧ ਸੰਗਤ ਜੀ, ਆਪਾਂ ਪਹਿਲਾਂ ਵੀ ਗੱਲ ਕਰਦੇ ਹੁੰਦੇ ਹਾਂ ਕਿ ਹਰ ਇੱਕ ਬੰਦੇ ਦੀ ਜ਼ਿੰਦਗੀ ਵਿੱਚ ਉਹਦਾ ਘਰ, ਉਹਦਾ ਪਰਿਵਾਰ ਉਹਦੇ ਲਈ ਬੜਾ ਹੀ ਜ਼ਿਆਦਾ ਮਾਇਨੇ ਰੱਖਦਾ ਹੈ। ਉਹਦੀ ਕਾਮਯਾਬੀ ਦੇ ਵਿੱਚ ਮੁੱਖ ਭੂਮਿਕਾ ਵੀ ਨਿਭਾਉਂਦਾ ਹੈ, ਕਿਉਂਕਿ ਜੇਕਰ ਘਰ ਪਰਿਵਾਰ ਵੱਲੋਂ ਠੰਡੀ ਵਾ ਆਉਂਦੀ ਹੈ ਤਾਂ ਕਹਿਣ ਦਾ ਮਤਲਬ ਇਹ ਹੈ ਜੀ ਕਿ ਜੇਕਰ ਉਸਦੇ ਘਰ ਪਰਿਵਾਰ ਦੇ ਵਿੱਚ ਹਰ ਵੇਲੇ ਸੁੱਖ ਸ਼ਾਂਤੀ ਹੋਵੇ, ਘਰ ਦੇ ਜੀਆਂ ਦਾ ਆਪਸ ਦੇ ਵਿੱਚ ਪ੍ਰੇਮ ਪਿਆਰ ਹੋਵੇ, ਘਰ ਦੇ ਜੀਅ ਤੰਦਰੁਸਤ ਹਨ, ਤਾਂ ਘਰ ਦਾ ਮੁਖੀਆ ਜਿਹੜਾ ਹੈ ਉਹ ਆਪੇ ਹੀ ਖੁਸ਼ ਰਹਿੰਦਾ ਹੈ। ਕਿਉਂਕਿ ਵੇਖੋ ਜੀ, ਆਪਣੀ ਜ਼ਿੰਦਗੀ ਦਾ ਅੱਧਿਓਂ ਜ਼ਿਆਦਾ ਸਮਾਂ ਤਾਂ ਆਪਣੇ ਘਰ ਵਿੱਚ ਹੀ ਬੀਤਦਾ ਹੈ, ਭਾਵੇਂ ਕਿ ਸੌਂ ਕੇ ਬਿਤਾ ਦਿਓ ਤੇ ਭਾਵੇਂ ਤੁਸੀਂ ਕਿਸੇ ਕੰਮਕਾਰ ਨੂੰ ਕਰਕੇ ਬਿਤਾ ਦਿਓ, ਪਰ ਆਪਣੇ ਦਿਨ ਦਾ, ਆਪਣੀ ਜ਼ਿੰਦਗੀ ਦਾ ਅੱਧਾ ਸਮਾਂ ਸਾਡੇ ਘਰ ਵਿੱਚ ਹੀ ਬੀਤਦਾ ਹੈ ਅਤੇ ਪਰਿਵਾਰ ਦਾ ਹਰ ਵੇਲੇ ਸਾਡੇ ਨਾਲ ਸਾਥ ਰਹਿੰਦਾ ਹੈ। ਸਰੀਰਕ ਤੌਰ ਤੇ ਭਾਵੇਂ ਆਪਾਂ ਆਪਣੇ ਪਰਿਵਾਰ ਤੋਂ ਦੂਰ ਬੈਠੇ ਹੋਈਏ, ਭਾਵੇਂ ਦੇਸ਼ਾਂ ਵਿਦੇਸ਼ਾਂ ਵਿੱਚ ਵੱਸਦੇ ਹੋਈਏ, ਪਰ ਪਰਿਵਾਰ ਦੀ ਫਿਕਰ ਤੇ ਚਿੰਤਾ ਬੰਦੇ ਨੂੰ ਹਰ ਵੇਲੇ ਲੱਗੀ ਰਹਿੰਦੀ ਹੈ ਕਿ ਮੇਰਾ ਪਰਿਵਾਰ ਸੁਖੀ ਵਸੇ, ਮੇਰੇ ਬੱਚੇ ਠੀਕ ਠਾਕ ਹੋਣ ਤੇ ਮੇਰੇ ਪਰਿਵਾਰ ਦੇ ਲਈ ਉਹ ਸਭ ਕੁਝ ਮੈਂ ਕਰ ਸਕਾਂ ਜੋ ਵੀ ਉਹ ਚਾਹੁੰਦੇ ਹਨ। ਭਾਵ ਕਿ ਜਿਸ ਦੇ ਸਿਰ ਦੇ ਉੱਤੇ ਪਰਿਵਾਰ ਦੀ ਜ਼ਿੰਮੇਵਾਰੀ ਹੁੰਦੀ ਹੈ ਨਾ, ਉਹਨੂੰ ਬਹੁਤ ਸਾਰੇ ਫਿਕਰ ਹੁੰਦੇ ਹਨ ਸਾਧ ਸੰਗਤ ਜੀ। ਫਿਰ ਇਸ ਕਰਕੇ ਪਰਿਵਾਰ ਦਾ ਵੀ ਫਰਜ਼ ਬਣਦਾ ਹੈ, ਜਿਸ ਬੰਦੇ ਦੇ ਸਿਰ ਤੇ ਪਰਿਵਾਰ ਦੀ ਜ਼ਿੰਮੇਵਾਰੀ ਹੈ, ਉਹਨੂੰ ਇੱਦਾਂ ਦਾ ਮਾਹੌਲ ਦਿਓ ਕਿ ਉਹਨੂੰ ਸਾਰੇ ਹੀ ਕੰਮਾਂ ਕਾਰਾਂ ਨੂੰ ਵਧੀਆ ਤਰੀਕੇ ਦੇ ਨਾਲ ਉਹ ਕਰ ਸਕੇ। ਕਿਉਂਕਿ ਜੇਕਰ ਅਸੀਂ ਹਰ ਵੇਲੇ ਉਸ ਘਰ ਦੀ ਚਿੰਤਾ ਨੂੰ ਹੀ ਉਸਨੂੰ ਦਿੰਦੇ ਰਹਾਂਗੇ, ਘਰ ਦੀ ਟੈਨਸ਼ਨ ਹੀ ਉਸਨੂੰ ਦਿੰਦੇ ਰਹਾਂਗੇ, ਤਾਂ ਫਿਰ ਉਹ ਆਪਣੇ ਬਾਹਰ ਦੇ ਕੰਮਾਂ ਕਾਰਾਂ ਨੂੰ ਕਿਸ ਤਰੀਕੇ ਦੇ ਨਾਲ ਸਹੀ ਕਰ ਪਾਵੇਗਾ। ਸੋ ਸਾਧ ਸੰਗਤ ਜੀ, ਮੁੱਕਦੀ ਗੱਲ ਇਹ ਹੈ ਜੀ ਕਿ ਹਰ ਬੰਦਾ ਉਹਦੇ ਲਈ ਆਪਣਾ ਘਰ ਪਰਿਵਾਰ ਤਾਂ ਬੇਹੱਦ ਜ਼ਰੂਰੀ ਹੈ, ਉਹਦੀ ਜ਼ਿੰਦਗੀ ਦੇ ਵਿੱਚ ਉਹ ਮੁੱਖ ਭੂਮਿਕਾ ਵੀ ਨਿਭਾਉਂਦਾ ਹੈ। ਤਾਂ ਘਰ ਦਾ ਮਾਹੌਲ ਸ਼ਾਂਤ, ਪਵਿੱਤਰ ਤੇ ਪੋਜ਼ੀਟਿਵ ਹੋਣਾ ਚਾਹੀਦਾ ਹੈ, ਤਾਂ ਫਿਰ ਬੰਦੇ ਦੇ ਹਰ ਕੰਮ ਦੇ ਉੱਤੇ ਚੰਗਾ ਪ੍ਰਭਾਵ ਪੈ ਜਾਵੇਗਾ। ਉਹ ਤਨ, ਮਨ ਤੇ ਧਨ ਪੱਖੋਂ, ਹਰ ਪੱਖੋਂ ਹੀ ਕਾਮਯਾਬ ਆਪਣੀ ਜ਼ਿੰਦਗੀ ਵਿੱਚ ਹੋ ਜਾਵੇਗਾ।
ਮਜ਼ਬੂਤ ਹੋ ਜਾਵੇਗਾ ਤੇ ਖੁਸ਼ ਵੀ ਰਹੇਗਾ। ਤਨ ਵੀ ਤੰਦਰੁਸਤ ਹੋ ਜਾਵੇਗਾ ਤੇ ਜੇ ਤਨ ਮਨ ਦੋਵੇਂ ਤੰਦਰੁਸਤ ਤੇ ਨਰੋਏ ਹੋ ਗਏ ਤੇ ਫਿਰ ਕੰਮਾਂ ਕਾਰਾਂ ਦੇ ਵਿੱਚ ਬਰਕਤਾਂ ਆਪੇ ਹੀ ਪੈ ਜਾਣੀਆਂ ਹਨ। ਤਾਂ ਫਿਰ ਆਪਾਂ ਆਪਣੇ ਘਰ ਦੇ ਮਾਹੌਲ ਨੂੰ ਹਮੇਸ਼ਾ ਖੁਸ਼ਨੁਮਾ ਤੇ ਪੋਜ਼ੀਟਿਵ ਕਿਸ ਤਰ੍ਹਾਂ ਬਣਾ ਕੇ ਰੱਖਣਾ ਹੈ, ਕਿਉਂਕਿ ਘਰ ਤੋਂ ਹੀ ਸਾਨੂੰ ਉਹ ਐਨਰਜੀ ਮਿਲਦੀ ਹੈ ਜਿਹਦੇ ਨਾਲ ਅਸੀਂ ਆਪਣੇ ਕੰਮਾਂ ਕਾਰਾਂ ਨੂੰ ਸਹੀ ਤਰੀਕੇ ਨਾਲ ਕਰ ਪਾਉਂਦੇ ਹਾਂ। ਆਪਣੇ ਕੰਮਾਂ ਕਾਰਾਂ ਦੇ ਵਿੱਚ ਦੁਨੀਆ ਦੇ ਵਿੱਚ ਵਿਚਰਦਿਆਂ ਹੋਇਆਂ ਬਹੁਤ ਸਾਰੀਆਂ ਪਰੇਸ਼ਾਨੀਆਂ, ਟੈਨਸ਼ਨਾਂ, ਘੱਟੋ ਘੱਟ ਆਪਣੇ ਘਰ ਪਰਿਵਾਰ ਦਾ ਮਾਹੌਲ ਅਸੀਂ ਠੀਕ ਕਰ ਸਕਦੇ ਹਾਂ। ਜਦੋਂ ਬੰਦਾ ਆਪਣੇ ਘਰ ਵਿੱਚ ਆਵੇ ਤਾਂ ਘਰ ਵਿੱਚ ਆ ਕੇ ਉਹਨੂੰ ਸੁੱਖ ਦਾ ਸਾਹ ਆ ਜਾਣਾ ਚਾਹੀਦਾ ਹੈ। ਘਰ ਵਿੱਚ ਆ ਕੇ ਉਹਦਾ ਮਨ ਸ਼ਾਂਤ ਹੋ ਜਾਣਾ ਚਾਹੀਦਾ ਹੈ, ਉਹਦਾ ਮਨ ਖੁਸ਼ ਹੋ ਜਾਵੇ, ਉਹ ਬਾਹਰ ਦੀਆਂ ਸਾਰੀਆਂ ਟੈਨਸ਼ਨਾਂ ਤੇ ਪਰੇਸ਼ਾਨੀਆਂ ਨੂੰ ਬਾਹਰ ਹੀ ਰਹਿਣ ਦੇਵੇ, ਭਾਵ ਕਿ ਭੁੱਲ ਜਾਵੇ। ਫਿਰ ਆਪਾਂ ਆਪਣੇ ਘਰ ਨੂੰ, ਆਪਣੇ ਘਰ ਦੇ ਮਾਹੌਲ ਨੂੰ ਕਿਸ ਤਰ੍ਹਾਂ ਖੁਸ਼ਨੁਮਾ ਬਣਾ ਸਕਦੇ ਹਾਂ? ਉਹਦੇ ਲਈ ਇਹ 4 ਕੰਮ ਕਰਨੇ ਬੜੇ ਹੀ ਜ਼ਰੂਰੀ ਹਨ। ਸਭ ਤੋਂ ਪਹਿਲਾਂ ਸਾਡੇ ਘਰ ਦੀ ਸਾਫ਼ ਸਫਾਈ ਹੋਵੇ, ਕਿਉਂਕਿ ਕਈ ਵਾਰੀ ਕੀ ਹੁੰਦਾ ਹੈ, ਬੰਦਾ ਬਾਹਰੋਂ ਬੜਾ ਖੁਸ਼ ਆਉਂਦਾ ਹੈ ਪਰ ਘਰ ਦੇ ਵਿੱਚ ਆਉਂਦਿਆਂ ਹੀ ਉਹਦਾ ਮਨ ਉਦਾਸ ਹੋ ਜਾਂਦਾ ਹੈ। ਜੇਕਰ ਘਰ ਦੇ ਵਿੱਚ ਹਰ ਥਾਂ ਤੇ ਗੰਦਗੀ ਫੈਲੀ ਹੋਵੇਗੀ, ਕੂੜਾ ਪਿਆ ਹੋਵੇਗਾ, ਘਰ ਦੀਆਂ ਚੀਜ਼ਾਂ ਖਿਲਰੀਆਂ ਪਈਆਂ ਹੋਣਗੀਆਂ, ਕੋਈ ਚੀਜ਼ ਇੱਧਰ ਉੱਧਰ ਡਿੱਗੀ ਹੋਈ ਹੋਵੇਗੀ, ਕੋਈ ਉੱਧਰ, ਤਾਂ ਮਨ ਉਦਾਸ ਹੋ ਜਾਵੇਗਾ, ਮਨ ਖਿੰਡ ਜਾਵੇਗਾ। ਪਰ ਜੇਕਰ ਘਰ ਸਾਫ਼ ਸੁਥਰਾ ਹੈ, ਘਰ ਦੀ ਹਰ ਇੱਕ ਚੀਜ਼ ਆਪੋ ਆਪਣੀ ਜਗ੍ਹਾ ਤੇ ਸੈੱਟ ਪਈ ਹੈ। ਕਈ ਵਾਰੀ ਬੰਦਾ ਬਾਹਰੋਂ ਉਦਾਸ ਆਉਂਦਾ ਹੈ, ਬਾਹਰੋਂ ਟੈਨਸ਼ਨਾਂ ਦੇ ਨਾਲ ਭਰਿਆ ਹੁੰਦਾ ਹੈ, ਪਰ ਘਰ ਦੇ ਵਿੱਚ ਆ ਕੇ ਇੱਕਦਮ ਸ਼ਾਂਤ ਤੇ ਬੜਾ ਰਿਲੈਕਸ ਫੀਲ ਕਰਦਾ ਹੈ ਕਿ ਚਲੋ ਚੰਗੀ ਜਗ੍ਹਾ ਤੇ ਆ ਗਿਆ ਹਾਂ। ਤਾਂ ਪਹਿਲਾ ਕੰਮ ਤਾਂ ਘਰ ਦੀ ਸਾਫ਼ ਸਫਾਈ ਰੱਖਣੀ ਹੈ। ਦੂਸਰਾ ਕੰਮ, ਪਾਠ ਪੂਜਾ ਜ਼ਰੂਰ ਹੋਣਾ ਚਾਹੀਦਾ ਹੈ ਹਰ ਘਰ ਦੇ ਵਿੱਚ। ਭਾਵੇਂ ਕੋਈ ਕਿਸੇ ਵੀ ਧਰਮ ਦੇ ਨਾਲ ਬੰਦਾ ਸੰਬੰਧ ਰੱਖਦਾ ਹੋਵੇ, ਪਰ ਘਰ ਵਿੱਚ ਪਾਠ ਪੂਜਾ ਹੋਣੀ ਲਾਜ਼ਮੀ ਹੈ। ਜੇਕਰ ਆਪਾਂ ਸਿੱਖ ਧਰਮ ਦੇ ਵਿੱਚ ਹਾਂ, ਸਾਡਾ ਫਰਜ਼ ਹੈ ਸਾਡੇ ਦਿਨ ਦੀ ਸ਼ੁਰੂਆਤ ਪਰਮਾਤਮਾ ਜੀ ਦੇ ਸ਼ੁਕਰਾਨੇ ਤੋਂ ਹੋਣੀ ਚਾਹੀਦੀ ਹੈ। ਫਿਰ ਭਾਵੇਂ ਤੁਸੀਂ japji sahib ਦਾ ਪਾਠ ਹੀ ਕੰਮਾਂ ਕਾਰਾਂ ਨੂੰ ਹੱਥ ਲਾਉਣ ਤੋਂ ਪਹਿਲਾਂ ਕਰ ਸਕਦੇ ਹੋ। ਭਾਵੇਂ ਕੋਈ ਔਰਤ ਹੈ ਜਾਂ ਮਰਦ ਹੈ, ਸਵੇਰੇ ਸਵੇਰ ਉੱਠਦਿਆਂ ਸਾਰ ਪਰਮਾਤਮਾ ਜੀ ਦੇ ਅੱਗੇ ਹੱਥ ਜੋੜ ਕੇ ਸ਼ੁਕਰਾਨਾ ਕਰਿਆ ਕਰੋ ਤੇ japji sahib ਦਾ ਪਾਠ ਕਰਨਾ ਸ਼ੁਰੂ ਕਰ ਦਿਓ, ਤਾਂ ਵੇਖਣਾ ਤੁਹਾਡੇ ਘਰ ਪਰਿਵਾਰ ਦੀਆਂ ਸੁੱਖ ਸ਼ਾਂਤੀ ਤੇ ਬਰਕਤਾਂ ਆਪਣੇ ਆਪ ਹੀ ਵੱਧ ਜਾਣਗੀਆਂ। ਇਹ ਕੰਮ ਤੁਸੀਂ ਜ਼ਰੂਰ ਕਰਨਾ ਹੈ ਕਿ ਉੱਠ ਕੇ ਗੁਰਬਾਣੀ ਦਾ ਜਾਪ ਕਰਨਾ ਹੈ। ਤੀਸਰਾ ਕੰਮ ਹੈ ਜੀ, ਕਈ ਘਰਾਂ ਦੇ ਵਿੱਚ ਪੂਰਾ ਪਰਿਵਾਰ ਪਾਠ ਨਹੀਂ ਕਰ ਪਾਉਂਦਾ, ਬੱਚੇ ਪਾਠ ਨਹੀਂ ਕਰਦੇ ਜਾਂ ਕਿ ਸਿਆਣੇ ਵੀ ਪਾਠ ਨੂੰ ਹੱਥ ਨਹੀਂ ਲਾਉਂਦੇ। ਘਰ ਦਾ ਕੋਈ ਇੱਕ ਜੀਅ ਵੀ ਪਾਠ ਨਹੀਂ ਕਰਦਾ, ਪਰ ਕਰਨਾ ਜ਼ਰੂਰ ਚਾਹੀਦਾ ਹੈ। ਉਹਨਾਂ ਦੇ ਭਲੇ ਲਈ ਆਪਣੇ ਘਰ ਦੇ ਵਿੱਚ ਗੁਰਬਾਣੀ ਦਾ ਪਾਠ, ਗੁਰਬਾਣੀ ਦਾ ਕੀਰਤਨ ਭਾਵੇਂ ਟੀਵੀ ਤੇ ਹੀ ਲਗਾ ਲਓ, ਜ਼ਰੂਰ ਲਗਾਉਣਾ ਚਾਹੀਦਾ ਹੈ, ਕਿਉਂਕਿ ਆਨੇ ਬਹਾਨੇ ਕਿਸੇ ਵੀ ਤਰੀਕੇ ਦੇ ਨਾਲ ਉਹਨਾਂ ਦੇ ਕੰਨਾਂ ਦੇ ਵਿੱਚ ਗੁਰਬਾਣੀ ਦਾ ਗਿਆਨ ਤਾਂ ਜ਼ਰੂਰ ਪਵੇਗਾ। ਭਾਵੇਂ ਗੁਰਬਾਣੀ ਦਾ ਕੋਈ ਇੱਕ ਸ਼ਬਦ ਵੀ ਉਹਨਾਂ ਦੇ ਮਨ ਅੰਦਰ ਵਸ ਜਾਵੇ ਤਾਂ ਉਹਨਾਂ ਦਾ ਭਲਾ ਹੋ ਜਾਵੇਗਾ।
ਘਰ ਦੇ ਵਿੱਚ ਗੁਰਬਾਣੀ ਦਾ ਪਾਠ, ਗੁਰਬਾਣੀ ਦਾ ਕੀਰਤਨ ਲਗਾ ਕੇ ਰੱਖ ਲੈਣਾ ਹੈ। sukhmani sahib ਦੀ ਬਾਣੀ ਦਾ ਪਾਠ ਤੁਸੀਂ ਘਰ ਵਿੱਚ ਜ਼ਰੂਰ ਲਗਾਇਆ ਕਰੋ। ਤੁਸੀਂ ਆਪ ਵੀ ਜੇਕਰ ਕਰ ਸਕਦੇ ਹੋ ਤਾਂ ਬੜੀ ਵਧੀਆ ਗੱਲ ਹੈ, ਨਹੀਂ ਤਾਂ ਰੋਜ਼ ਸਵੇਰੇ ਅੰਮ੍ਰਿਤ ਵੇਲੇ ਉੱਠ ਕੇ 5 ਬਾਣੀਆਂ ਤੇ ਫਿਰ sukhmani sahib ਦਾ ਪਾਠ ਚਲਾ ਦਿਓ, ਕਿਉਂਕਿ ਅੱਜ ਕੱਲ੍ਹ ਤਾਂ ਸਾਧ ਸੰਗਤ ਜੀ ਇੰਟਰਨੈਟ ਦਾ ਜ਼ਮਾਨਾ ਹੈ, ਕੋਈ ਵੱਡੀ ਚਿੰਤਾ ਦੀ ਗੱਲ ਨਹੀਂ। ਸ਼ਾਮ ਨੂੰ ਰਹਿਰਾਸ ਸਾਹਿਬ ਜੀ ਦੇ ਵੇਲੇ ਤੁਸੀਂ ਘਰ ਵਿੱਚ ਗੁਰਬਾਣੀ ਦਾ ਸਿੱਧਾ ਪ੍ਰਸਾਰਣ ਲਾ ਸਕਦੇ ਹੋ। ਇੰਜ ਕਰਨ ਦੇ ਨਾਲ ਸਾਡੇ ਘਰ ਦਾ ਮਾਹੌਲ ਇੰਨਾ ਜ਼ਿਆਦਾ ਪੋਜ਼ੀਟਿਵ ਤੇ ਪਵਿੱਤਰ ਹੋ ਜਾਵੇਗਾ ਕਿ ਤੁਹਾਡੇ ਮਨ ਨੂੰ ਵੀ ਸ਼ਾਂਤੀ ਮਿਲ ਜਾਵੇਗੀ। ਬਾਹਰੋਂ ਕੋਈ ਵੀ ਜੀਅ ਆਵੇਗਾ, ਉਸ ਨੂੰ ਵੀ ਇਸ ਦਾ ਪ੍ਰਭਾਵ ਵੇਖਣ ਨੂੰ ਮਿਲ ਜਾਵੇਗਾ ਕਿ ਇਸ ਘਰ ਦੇ ਵਿੱਚ ਇੰਨੀ ਜ਼ਿਆਦਾ ਸ਼ਾਂਤੀ ਕਿਵੇਂ ਮਿਲਦੀ ਹੈ, ਕਿਵੇਂ ਸਕੂਨ ਮਿਲਦਾ ਹੈ। ਇੱਦਾਂ ਹੀ ਬੀਬੀਆਂ ਆਪਣੇ ਘਰ ਦੇ ਵਿੱਚ ਪ੍ਰਸ਼ਾਦਾ ਪਾਣੀ ਤਿਆਰ ਕਰਦੇ ਸਮੇਂ ਵਾਹਿਗੁਰੂ ਦਾ ਜਾਪ ਕਰ ਸਕਦੀਆਂ ਹਨ, ਕਿਉਂਕਿ ਸਿਆਣੇ ਆਖਦੇ ਹਨ, ਜਿਹਾ ਅੰਨ ਤੇਹਾ ਮਨ। ਜਦੋਂ ਆਪਾਂ ਭੋਜਨ ਪ੍ਰਸ਼ਾਦਾ ਬਣਾਉਂਦੇ ਹਾਂ, ਭੋਜਨ ਪ੍ਰਸ਼ਾਦਾ ਬਣਾਉਣ ਵੇਲੇ ਮਨ ਵਿੱਚ ਖਿਆਲ ਇੱਧਰ ਉੱਧਰ ਦੇ ਚੱਲਦੇ ਰਹਿੰਦੇ ਹਨ, ਫਿਰ ਉਹਦਾ ਹੀ ਪੂਰਾ ਪ੍ਰਭਾਵ ਭੋਜਨ ਪ੍ਰਸ਼ਾਦੇ 'ਤੇ ਪੈ ਜਾਂਦਾ ਹੈ। ਜੇਕਰ ਅਸੀਂ ਕੁਝ ਨਾ ਕੁਝ ਸੋਚਦੇ ਹੋਏ ਕੋਈ ਐਸੇ ਮਾੜੇ ਦ੍ਰਿਸ਼ ਨੂੰ ਮਨ ਵਿੱਚ ਭਟਕਾਉਣ ਵਾਲੇ ਦ੍ਰਿਸ਼ ਵੇਖਦੇ ਹਾਂ, ਭੋਜਨ ਪ੍ਰਸ਼ਾਦਾ ਬਣਾਵਾਂਗੇ ਤੇ ਐਸੀਆਂ ਗੱਲਾਂ ਸੁਣਦੇ ਹੋਏ ਸੋਚਦੇ ਹੋਏ ਹੀ ਪ੍ਰਸ਼ਾਦਾ ਤਿਆਰ ਕਰਾਂਗੇ, ਫਿਰ ਉਹਦਾ ਹੀ ਪ੍ਰਭਾਵ ਪ੍ਰਸ਼ਾਦੇ ਦੇ ਉੱਪਰ ਜ਼ਰੂਰ ਪੈ ਜਾਵੇਗਾ। ਇਸ ਲਈ ਚੰਗਾ ਵੇਖੋ ਤੇ ਚੰਗਾ ਸੋਚੋ ਤੇ ਚੰਗਾ ਹੀ ਸੁਣੋ, ਸਾਡੇ ਨਾਲ ਚੰਗਾ ਹੀ ਫਿਰ ਹੋਵੇਗਾ। ਖਾਸ ਕਰਕੇ ਮਨ ਦੇ ਵਿੱਚ ਚੰਗੇ ਵਿਚਾਰ ਚੱਲਣ, ਗੁਰਬਾਣੀ ਦਾ ਪਾਠ ਮਨ ਵਿੱਚ ਚੱਲਦਾ ਰਹੇ। ਉਸ ਤੋਂ ਬਾਅਦ ਪੰਜਵੀਂ ਗੱਲ ਵੇਖੋ ਕਿ ਇੱਕ ਘਰ ਪਰਿਵਾਰ ਦੇ ਵਿੱਚ ਨਿਯਮ ਮਰਿਆਦਾ ਹੋਣੀ ਚਾਹੀਦੀ ਹੈ। ਅਸੀਂ ਤਾਂ ਆਖ ਦਿੰਦੇ ਹਾਂ ਹਰ ਇੱਕ ਬੰਦੇ ਨੂੰ ਆਪਣੀ ਮਨ ਮਰਜ਼ੀ ਕਰਨ ਦਾ ਹੱਕ ਹੋਣਾ ਚਾਹੀਦਾ ਹੈ। ਇਹ ਗੱਲ ਵੀ ਠੀਕ ਹੈ, ਪਰ ਜਿੱਥੇ ਇਸ ਚੀਜ਼ ਦੇ ਫਾਇਦੇ ਹਨ ਉੱਥੇ ਨੁਕਸਾਨ ਵੀ ਜ਼ਰੂਰ ਹੋ ਜਾਂਦੇ ਹਨ, ਕਿਉਂਕਿ ਹਰ ਇੱਕ ਚੀਜ਼ ਦੋ ਤਰ੍ਹਾਂ ਦੇ ਪ੍ਰਭਾਵ ਦਿੰਦੀ ਹੈ ਜੋ ਸਾਨੂੰ ਵੇਖਣ ਨੂੰ ਮਿਲਦੇ ਹਨ। ਤੇ ਜੇਕਰ ਆਪਾਂ ਵੇਖੀਏ ਕਿ ਸਾਨੂੰ ਆਜ਼ਾਦੀ ਚਾਹੀਦੀ ਹੈ, ਬੱਚਿਆਂ ਨੂੰ ਆਜ਼ਾਦ ਕਰ ਦਿੱਤਾ ਤਾਂ ਬੱਚੇ ਵੀ ਫਿਰ ਆਪਣੇ ਮਨ ਮਰਜ਼ੀ ਦੇ ਫੈਸਲੇ ਕਰ ਰਹੇ ਹੁੰਦੇ ਹਨ, ਤਾਂ ਉਹ ਕਿਸੇ ਵੇਲੇ ਫਿਰ ਗਲਤ ਸੰਗਤ ਵਿੱਚ ਵੀ ਫਸ ਸਕਦੇ ਹਨ, ਗਲਤ ਫੈਸਲਾ ਲੈ ਸਕਦੇ ਹਨ, ਕਿਸੇ ਮੁਸੀਬਤ ਵਿੱਚ ਪੈ ਸਕਦੇ ਹਨ। ਇਸ ਕਰਕੇ ਘਰ ਦਾ ਇੱਕ ਜੀਅ ਐਸਾ ਹੋਣਾ ਚਾਹੀਦਾ ਹੈ ਜਿਸ ਨੂੰ ਪੁੱਛ ਕੇ ਹੀ ਸਾਰੇ ਕੰਮ ਕੀਤੇ ਜਾਣ। ਵੈਸੇ ਤਾਂ ਘਰ ਦੇ ਸਾਰੇ ਜੀਆਂ ਦੀ ਹਰ ਇੱਕ ਦੀ ਸਲਾਹ ਜਿਹੜੀ ਹੈ, ਜੇਕਰ ਇੱਕ ਹੋਵੇਗੀ ਨਾ, ਫਿਰ ਤੁਹਾਡੇ ਘਰ ਨੂੰ ਸਵਰਗ ਬਣਦਿਆਂ ਦੇਰ ਨਹੀਂ ਲੱਗੇਗੀ, ਕਿਉਂਕਿ ਜਿਨ੍ਹਾਂ ਦੇ ਘਰ ਵਿੱਚ ਇਹ ਰੂਲ ਕਾਇਮ ਹੁੰਦਾ ਹੈ ਨਾ ਕਿ ਇੱਕ ਨੂੰ ਪੁੱਛ ਕੇ ਸਾਰੇ ਤੁਰਦੇ ਹਨ, ਉਹ ਸੱਚੀ ਘਰ ਬੜੇ ਸੌਖੇ ਹੁੰਦੇ ਹਨ। ਤੇ ਜਿਨ੍ਹਾਂ ਘਰਾਂ ਦੇ ਵਿੱਚ ਹਰ ਇੱਕ ਦੀ ਸਲਾਹ ਨੂੰ ਲੈ ਕੇ ਕੰਮ ਹੁੰਦਾ ਹੈ ਤੇ ਸਾਰਿਆਂ ਦੀ ਹਾਂ ਹੁੰਦੀ ਹੈ, ਚੰਗੇ ਮਾੜੇ ਦੇ ਬਾਰੇ ਗਿਆਨ ਲਿਆ ਜਾਂਦਾ ਹੈ, ਉਹ ਘਰ ਵੀ ਸਵਰਗ ਬਣ ਜਾਂਦਾ ਹੈ। ਇਹ ਸਾਨੂੰ ਹੀ ਲੱਗਦਾ ਹੈ ਇਹਦੇ ਬੰਦਾ, ਕਿਉਂਕਿ ਜਿਹੜੇ ਮਨਮਰਜ਼ੀ ਕਰਦੇ ਹਨ ਉਹਨਾਂ ਲਈ ਬੜਾ ਔਖਾ ਹੁੰਦਾ ਹੈ। ਜਦੋਂ ਘਰ ਪਰਿਵਾਰ ਦੀ ਜ਼ਿੰਮੇਵਾਰੀ ਦੀ ਗੱਲ ਆਉਂਦੀ ਹੈ, ਉੱਥੇ ਇਹ ਚੀਜ਼ ਮਹਿਸੂਸ ਹੁੰਦੀ ਹੈ ਕਿ ਕਾਸ਼ ਘਰ ਦਾ ਕੋਈ ਸਿਆਣਾ ਹੋਵੇ ਜਿਹੜਾ ਸਾਨੂੰ ਸਹੀ ਰਾਹ ਦਿਖਾ ਸਕੇ। ਇਸ ਲਈ ਘਰ ਪਰਿਵਾਰ ਦੇ ਕੋਈ ਵਿੱਚ ਐਸਾ ਜੀ ਜ਼ਰੂਰ ਹੋਣਾ ਚਾਹੀਦਾ ਹੈ ਜਿਸ ਨੂੰ ਪੁੱਛ ਕੇ ਸਾਰੇ ਪਰਿਵਾਰ ਦੇ ਮੈਂਬਰ ਸਲਾਹ ਲੈ ਕੇ ਹੀ ਕੰਮ ਕਰਨ, ਭਾਵੇਂ ਆਪਣੀ ਹੀ ਮਨਮਰਜ਼ੀ ਕਰਨ, ਪਰ ਸਲਾਹ ਲੈਣੀ ਬੜੀ ਜ਼ਰੂਰੀ ਹੈ। ਕਿਉਂਕਿ ਸਾਧ ਸੰਗਤ ਜੀ, ਸਲਾਹ ਲੈਣ ਦੇ ਨਾਲ ਕੋਈ ਬੰਦਾ ਛੋਟਾ ਨਹੀਂ ਹੋ ਜਾਂਦਾ, ਪਰ ਜਦੋਂ ਅਸੀਂ ਆਪਣੇ ਬਜ਼ੁਰਗ ਮਾਪਿਆਂ ਦੀ ਸਲਾਹ ਲੈਂਦੇ ਹਾਂ ਨਾ, ਤਾਂ ਮਨ ਨੂੰ ਬੜਾ ਚੰਗਾ ਲੱਗਦਾ ਹੈ। ਤੇ ਦੂਜਾ, ਬਜ਼ੁਰਗਾਂ ਦੀ ਅਸੀਂ ਜਦੋਂ ਸਲਾਹ ਲੈਂਦੇ ਹਾਂ ਤੇ ਉਹਨਾਂ ਦਾ ਨਾਲ ਨਾਲ ਫਿਰ ਸਾਨੂੰ ਆਸ਼ੀਰਵਾਦ ਮਿਲ ਜਾਂਦਾ ਹੈ, ਫਿਰ ਹਰ ਇੱਕ ਕੰਮ ਦੇ ਵਿੱਚ ਸਫਲਤਾ ਮਿਲਣੀ ਲਾਜ਼ਮੀ ਹੋ ਜਾਂਦੀ ਹੈ। ਜਿੱਥੇ ਬਜ਼ੁਰਗਾਂ ਦੀ ਸਲਾਹ ਹੋਵੇ, ਆਸ਼ੀਰਵਾਦ ਹੋਵੇ, ਉਹਨਾਂ ਦੀ ਖੁਸ਼ੀ ਹੋਵੇ, ਇਸ ਗੱਲ ਨੂੰ ਤੁਸੀਂ ਜ਼ਰੂਰ ਧਿਆਨ ਵਿੱਚ ਰੱਖਣਾ ਚਾਹੀਦਾ ਹੈ। ਇਹ ਕੁਝ ਕੁ ਗੱਲਾਂ ਜੇਕਰ ਅਸੀਂ ਆਪਣੇ ਘਰ ਪਰਿਵਾਰ ਵਿੱਚ ਲਾਗੂ ਕਰ ਲੈਂਦੇ ਹਾਂ, ਸਾਡਾ ਘਰ ਜਿਹੜਾ ਹੈ ਸਵਰਗ ਬਣ ਜਾਵੇਗਾ। ਸਾਧ ਸੰਗਤ ਜੀ, ਤੇ ਜਿਹੜਾ ਘਰ ਦਾ ਮੁਖੀਆ ਹੁੰਦਾ ਹੈ, ਸਾਰਾ ਦਿਨ ਸਾਡੇ ਪਰਿਵਾਰ ਦੇ ਲਈ ਹੀ ਤਾਂ ਦੌੜ ਭੱਜ ਕਰਦਾ ਹੈ, ਗਰਮੀ ਸਰਦੀ ਦੇ ਵਿੱਚ ਜਾ ਕੇ ਬਾਹਰ ਕੰਮਕਾਰ ਕਰਦਾ ਹੈ ਕਿ ਮੇਰਾ ਪਰਿਵਾਰ ਸੁਖੀ ਰਹੇ। ਤੇ ਜਦੋਂ ਹੀ ਉਹ ਘਰ ਵਿੱਚ ਐਂਟਰ ਕਰਦਾ ਹੈ ਤਾਂ ਉਸ ਦੇ ਆਉਣ ਤੋਂ ਪਹਿਲਾਂ ਘਰ ਦਾ ਮਾਹੌਲ ਖੁਸ਼ਨੁਮਾ ਹੋਣਾ ਚਾਹੀਦਾ ਹੈ। ਦਿਨ ਵਿੱਚ ਭਾਵੇਂ ਤੁਹਾਨੂੰ ਕਿੰਨੀਆਂ ਵੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਿਆ ਹੋਵੇ, ਪਰ ਉਸ ਵੇਲੇ ਇਸ ਗੱਲ ਦਾ ਅਹਿਸਾਸ ਤੁਹਾਨੂੰ ਵੀ ਹੋਣਾ ਚਾਹੀਦਾ ਹੈ ਕਿ ਜਿਹੜਾ ਬੰਦਾ ਬਾਹਰੋਂ ਖਪਿਆ ਆਇਆ ਹੈ, ਕੰਮਕਾਰ ਕਰਦਾ ਆਇਆ ਹੈ, ਉਸ ਨੂੰ ਘਰ ਪਹੁੰਚਦਿਆਂ ਹੀ ਸੁੱਖ ਦਾ ਸਾਹ ਆ ਜਾਵੇ। ਉਸ ਨੂੰ ਘਰ ਵਿੱਚ ਆਉਂਦਿਆਂ ਸਾਰ ਹੀ ਰੋਜ਼ਾਨਾ ਦੇ ਲੜਾਈ ਝਗੜੇ ਦੱਸਣੇ ਜ਼ਰੂਰੀ ਨਹੀਂ ਹਨ। ਤੇ ਜੇਕਰ ਤੁਹਾਡੇ ਪਰਿਵਾਰ ਦਾ ਮੈਂਬਰ ਕੋਈ ਦੇਸ਼ ਵਿਦੇਸ਼ ਵਿੱਚ ਬੈਠਾ ਹੈ, ਉਸ ਨੂੰ ਵੀ ਤੁਸੀਂ ਮਗਰੋਂ ਚੰਗੀਆਂ ਚੰਗੀਆਂ ਗੱਲਾਂ ਹੀ ਦੱਸਣੀਆਂ ਹਨ। ਇਹ ਨਹੀਂ ਕਿ ਤੁਸੀਂ ਮਾੜੀਆਂ ਗੱਲਾਂ ਦੱਸ ਕੇ ਕਿਸੇ ਦੀ ਨਿੰਦਿਆ ਚੁਗਲੀ ਕਰਕੇ ਉਸ ਨੂੰ ਭੜਕਾਉਂਦੇ ਰਹਿਣਾ ਹੈ। ਸੋ ਸਾਧ ਸੰਗਤ ਜੀ, ਇਸ ਤਰ੍ਹਾਂ ਕਰਨ ਦੇ ਨਾਲ ਤੁਹਾਡਾ ਮਨ ਵੀ ਸ਼ਾਂਤ ਰਹੇਗਾ ਤੇ ਘਰ ਵੀ ਸਵਰਗ ਬਣਦਿਆਂ ਦੇਰ ਨਹੀਂ ਲੱਗੇਗੀ। ਇਸ ਤਰੀਕੇ ਦੇ ਨਾਲ ਇਹ ਜਿਹੜੀਆਂ ਕੁਝ ਗੱਲਾਂ ਹਨ, ਇਹਨਾਂ ਦਾ ਤੁਸੀਂ ਖਾਸ ਧਿਆਨ ਰੱਖਣਾ ਹੈ, ਕਿਉਂਕਿ ਘਰ ਦੀਆਂ ਬਰਕਤਾਂ ਤੇ ਘਰ ਦੀਆਂ ਖੁਸ਼ੀਆਂ ਘਰ ਦੇ ਜੀਆਂ ਦੇ ਸਿਰ ਤੇ ਹੁੰਦੀਆਂ ਹਨ। ਜਿਨ੍ਹਾਂ ਦੇ ਘਰ ਦੇ ਜੀਅ ਤੰਦਰੁਸਤ ਰਹਿਣਗੇ, ਖੁਸ਼ ਰਹਿਣਗੇ, ਤਾਂ ਹੀ ਤਾਂ ਕੰਮਾਂ ਕਾਰਾਂ ਨੂੰ ਵਧੀਆ ਤਰੀਕੇ ਨਾਲ ਕਰ ਸਕਦੇ ਹਨ। ਫਿਰ ਤੁਹਾਨੂੰ ਜ਼ਿੰਦਗੀ ਵਿੱਚ ਪੈਸੇ ਦੀ ਕਦੇ ਦਿੱਕਤ ਨਹੀਂ ਆ ਸਕਦੀ। ਸੋ ਮੁੱਕਦੀ ਗੱਲ ਇਹ ਹੈ ਜੀ ਕਿ ਜੇਕਰ ਤੁਹਾਨੂੰ ਸਾਡੇ ਵਿਚਾਰ ਚੰਗੇ ਲੱਗੇ ਹੋਣ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦਿਓ ਤੇ ਆਪਣੇ ਘਰ ਪਰਿਵਾਰ ਜਾਂ ਦੋਸਤ ਮਿੱਤਰਾਂ ਦੇ ਨਾਲ ਇਸ ਵੀਡੀਓ ਨੂੰ ਸ਼ੇਅਰ ਵੀ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।